ਜਿੱਥੇ ਜਾਂਦਾ ਉਹ ਉੱਥੇ ਭਰਦਾ ਵੀ ਚੰਗਾ ਟੀਕਾ ਹੀ ਆ ਉਹ, ਜਿਹੜਾ ਪੁਰਾਣਾ ਪੁਰਾਣਾ ਸਾਹਮਣਾ ਵਾ ਨਾ ਕੋਈ।
ਹਾਂਜੀ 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 ਨਹੀਂ, ਉਹਦੇ ਨਾਲ ਮਿੱਤਰਤਾ ਆਪਣੀ ਪੂਰੀ ਹੈ ਜੀ।
ਹਾਂ ਬਿਲਕੁਲ।
ਹਾਂਜੀ।
ਨੂੰ ਤਕਰੀਬਨ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਪੂਰੀ ਵਧੀਆ ਤੁਹਾਨੂੰ ਦਿਖਾਈਏ ਸੌਂਕਾ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਹਿੱਤਾਂ। ਅੱਜ ਲਾਜ ਫਾਰਮ ਪਹੁੰਚੇ ਸੀਗੇ ਜੀ ਬਾਈ ਧੀਰੇ ਕੋਲੇ। ਧੀਰੇ ਦਾ ਕਾਫੀ ਭਾਈਰੂਪੇ ਤਾਂ ਸਾਰੇ ਭਰਾ ਹੀ ਆਉਂਦੇ ਨੇੜੇ ਤੇੜੇ ਪਿੰਡਾਂ ਦੇ ਵੀ, ਟਾਇਰਾਂ ਦਾ ਕੰਮ ਹੈ ਕਾਫੀ ਵੱਡਾ। ਤੇ ਬਾਈ ਨੇ ਹੁਣ ਨਾਲ ਸ਼ੁਰੂ ਕੀਤਾ ਗਾਵਾਂ ਦਾ ਕੰਮ, ਵਧਾਤਾ ਜਾਣੀ ਕਿ ਬਾਈ ਨੇ। ਤਾਂ ਆਏ ਤਾਂ ਆਪਾਂ ਜਿਹੜੇ ਕੰਮ ਆਏ ਆ, ਮੱਝ ਦੀ ਵੀਡੀਓ ਸ਼ੂਟ ਕਰਨ ਵਾਸਤੇ ਆਏ ਆ। ਮੈਂ ਚਲੋ ਇੱਕ ਝਾਤੀ ਤੁਹਾਡੇ ਨਾਲ ਇੱਧਰ ਵੀ ਮਰਵਾਈਏ ਤਾਂ ਫਾਰਮ ਕੰਨੀ। ਤਾਂ ਬਾਕੀ ਵੀਰ ਨੇ ਹੁਣ ਸਾਰੀਆਂ ਜਿਹੜੀਆਂ ਗਾਵਾਂ ਤੇ ਕੰਮ ਕਰਦਾ ਤੇ ਮੱਝਾਂ ਰੱਖਦੇ ਸੀ ਦੋ ਤਿੰਨ ਹੀ ਉੱਧਰਲੇ ਘਰੇ, ਬਸ ਘਰੇ ਟੌਰ ਤੇ ਸ਼ੌਂਕ ਵਾਸਤੇ ਕਹਿ ਸਕਦੇ ਆ। ਤੇ ਪਹਿਲਾਂ ਤੋਂ ਜਿਵੇਂ ਤੜਕੇ ਵਾਲੀ ਵੀਡੀਓ 'ਚ ਵੀ ਮੈਂ ਗੱਲ ਕਰਦਾ ਸੀ ਬਾਈ ਬਾਰੇ, ਤਾਂ ਪਹਿਲਾਂ ਤੋਂ ਬਾਈ ਨੇ ਜਿਹੜੀਆਂ ਮੱਝਾਂ ਰੱਖੀਆਂ ਵੀ ਚੰਗੀਆਂ ਹੀ ਰੱਖੀਆਂ ਹਨਾ। ਹੁਣ ਵੀ ਬਾਈ ਕੋਲੇ ਭਲੂਣ ਝੋਟੀ ਸੂਈ ਆ, ਬਹੁਤ ਚੰਗੇ ਦੁੱਧ ਤੇ ਸੀ, ਹੁਣ ਮਟੈਟਸ ਆਈ ਵੀ ਸੀ ਇੱਕ ਵਾਰੀ, ਤਾਂ ਹੁਣ ਸੈਟਿੰਗ ਹੋ ਕੇ ਤੇ ਉਦੋਂ ਬਾਅਦ ਹੋ ਸਕਦਾ ਤੁਹਾਨੂੰ ਐਤੀ ਉਹਦਾ ਵੀ ਦੁੱਧ ਦਿਖਾਈਏ। ਤੇ ਜਿਹੜੀ ਅੱਜ ਮੱਝ ਦੀ ਵੀਡੀਓ ਆਪਾਂ ਸ਼ੂਟ ਕਰਨੀ ਆ, ਤੇ ਉਹ ਵੀ ਵੀਹ ਪਲੱਸ ਵਾਲੀ ਮੱਝ ਆ, ਉਹ ਵੀ ਬਹੁਤ ਚੰਗੀ ਮੱਝ ਆ, ਤੁਹਾਨੂੰ ਉਹ ਵੀ ਦਿਖਾਉਣੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਤਾਂ ਦੇਖੋ ਫਾਰਮ ਬਹੁਤ ਸੋਹਣਾ, ਇੱਧਰਲੇ ਪਾਸੇ ਖੇਤ ਹੀ ਆ, ਹਵਾ ਹਵਾ ਬੜੀ ਸੋਹਣੀ ਠੰਡੀ ਆਉਂਦੀ ਹੈ। ਆ ਧੁੰਦਲਾ ਵੀ ਇੱਧਰੋਂ ਤਾਂ ਹੀ ਦਿੰਦਾ ਕਿਉਂਕਿ ਉੱਧਰੋਂ ਸੂਰਜ ਚੜ੍ਹਿਆ ਹੋਇਆ ਨਾ, ਅਸੀਂ ਦੂਜੀ ਸਾਈਡ ਤੇ ਖੜੇ ਆ, ਸੈੱਡ ਵੇ ਦੀ ਧੁੱਪ ਉੱਦਾਂ ਦੀ ਪੈਂਦੀ ਹੈ। ਤਾਂ ਚਲਿਏ ਬਾਈ, ਦਿਖਾਈਏ ਮੱਝ ਆਪਾਂ, ਕਰਾਉਣੇ ਆ ਬਾਈ ਨਾਲ ਵੀ ਗੱਲਬਾਤ ਤੇ ਤੁਹਾਨੂੰ ਦਿਖਾਉਣੇ ਆ ਮੱਝ ਵੀ। ਆਹ ਤੇ ਉੱਧਰਲੇ ਪਾਸੇ ਗਾਵਾਂ ਦਾ, ਤਾਂ ਇੱਧਰਲੇ ਪਾਸੇ ਬਸ ਦੋ ਤਿੰਨ ਪਸ਼ੂਆਂ ਵਾਸਤੇ ਟੌਰੀ ਕੰਮ ਜਿਹੜਾ ਬਣਾਇਆ ਵਾ ਮੱਝਾਂ ਦਾ। ਤਾਂ ਪਹਿਲਾਂ ਕਰੋ ਅੱਗੇ ਬਾਈ ਨਾਲ ਗੱਲਬਾਤ। ਤੀਰੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ?
ਹਾਂ ਬਹੁਤ ਵਧੀਆ। ਤੇਰੇ ਬਾਈ ਇਹ ਕਿੰਨਵੇਂ ਸੂਏ ਜਿਹੜੀ ਮੱਝ ਦਿਖਾਉਣੀ ਅੱਜ ਆਪਾਂ?
ਇਹ ਤੀਜਾ ਸੂਆ ਸੂ ਬਾਈ।
ਤੀਜਾ ਸੂਆ ਸੂ। ਤੇ ਪਿਓ ਕਿਹੜਾ ਸੀ ਇਹਦਾ?
ਹਾਂਜੀ। ਇਹ ਹੈਗੀ ਆਪਣੀ ਜਗਰਾਜ ਜੀ, ਜਗਰਾਜ ਦੀ।
ਜਗਰਾਜ, ਜਵਰਾਜ ਦੀ।
ਹਾਂਜੀ, ਕਰਮਵੀਰ ਵਾਲੇ ਦੀ, ਹਾਂ।
ਹਾਂ, ਉਹਦੀ ਕਰਮਵੀਰ ਵਾਲੇ ਦੀ। ਠੀਕ ਆ। ਤੇ ਤੀਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ।
ਤੇ ਦੂਜੇ ਸੂਏ ਦਾ ਦੁੱਧ ਕਿੰਨਾ ਸੀ ਇਹਦਾ?
ਦੂਜੇ ਸੂਏ ਦਾ ਉੱਨੀ ਲੀਟਰ ਜੀ।
ਉੱਨੀ ਕਿਲੋ ਦੁੱਧ ਸੀਗਾ, ਯਾਨੀ ਕਿ ਇੱਥੇ ਉਮੀਦ ਆ ਵੀਹ ਪਲੱਸ ਕੱਢਣ ਤੇ।
ਹਾਂਜੀ। ਵੀਹ ਪਲੱਸ ਕੱਢੀ ਜੀ।
ਠੀਕ ਆ। ਬਾਕੀ ਸਮਾਈ ਵੀ ਮੱਝ ਸਮੀ ਵੀ ਬਹੁਤ ਆ ਹਨਾ।
ਹਾਂਜੀ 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 ਹਾਂਜੀ।
ਤੇ ਆਪਣੇ ਕੋਲ ਜਿਹੜੀ ਭਲੂਣ ਝੋਟੀ ਸੀ ਉਹ ਕਿਹੜੇ ਦੀ ਆ, ਜਿਹੜੇ ਦੀ ਆਪਾਂ ਉਹ ਚਵਾਈ ਦੀ ਗੱਲ ਕਰਦੇ ਹੁੰਦੇ ਸੀ?
ਉਹ ਉਹ ਦਾਰੇ ਦੀ ਜੀ ਬਾਈ।
ਅੱਛਾ, ਦਾਰਾ ਲక్ష్ਮੀ ਡੇਅਰੀ ਫਾਰਮ ਦਾ।
ਹਾਂਜੀ ਹਾਂਜੀ ਹਾਂਜੀ। ਉਹਦਾ ਮਸਟੈਟਸ ਹੋ ਗਈ ਬਾਈ ਉਹਨੂੰ, ਨਹੀਂ ਆਪਾਂ ਚਵਾਈ ਕਰਾਉਣੀ ਸੀ।
ਆਇਓ ਦਿਖਾਈਏ ਬਾਈ। ਓਕੇ। ਹਾਂ, ਉਹਦੇ ਪਰਲਾ ਥਣ ਇਧਰੋਂ ਵੀ ਦਿਸੀ ਜਾਂਦਾ, ਵੱਡਾ ਕਰੀ ਬੈਠੀ ਆ ਪਰਲਾ।
ਉਹ ਬੜਾ ਕਰੀ ਬੈਠੀ ਇੱਧਰ ਆ, ਸੋਜ ਆ ਇੱਥੇ ਸਾਰੀ।
ਹਾਂ ਓਕੇ
ਹਾਂ, ਇਹ ਸੋਲਾਂ ਪਲੱਸ ਸੀ ਇਹਦਾ ਦੁੱਧ।
ਓਕੇ।
ਹਾਂਜੀ ਹਾਂਜੀ।
ਦੁੱਧ ਬਹੁਤ ਸੀ ਬਾਈ, ਦੋ ਦੰਦ ਹੀ ਹਜੇ ਹਨਾ।
ਹਾਂ, ਦੋ ਦੰਦ ਆ ਜੀ।
ਠੀਕ ਹੈ। ਤੇ ਦੁੱਧ ਇਹਦਾ ਸੋਲਾਂ ਪਲੱਸ ਸੀਗਾ।
ਹਾਂਜੀ ਹਾਂਜੀ ਬਾਈ।
ਤੇ ਜੇ ਮਟੈਟਸ ਨਾ ਆਉਂਦੀ ਤਾਂ ਹੁਣ ਚਵਾਈ ਇਹਦੀ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ। ਇਹਨੇ ਕੱਟੀ ਬਹੁਤ ਵਧੀਆ
ਆਪਾਂ ਵੀ ਅਸਲ ਵਿੱਚ ਦੋ ਦਿਨਾਂ ਦੀ ਉਦੋਂ ਘੋਲ ਕਰਕੇ ਥੋੜੀ ਜਿਹੀ ਆਪਾਂ ਹੀ।
ਹਾਂ, ਘੋਲ ਕਰ ਗਏ। ਹਾਂ, ਇੱਧਰ ਲਾ ਨਾ ਆ ਭਾਰਾ ਪਨ ਦਿਖਾਈ ਜਾਂਦਾ ਨਹੀਂ ਇਹ ਸ- ਸਿੱਧੀ ਆਈ ਪਈ ਹੈ ਇਹ 'ਚ।
ਹਾਂ, ਇਹ ਭਾਰਾਪਨ ਹੋਇਆ ਪਿਆ ਪੂਰਾ। ਹੂੰ,
ਹਾਂਜੀ ਹਾਂਜੀ।
ਇਹ ਆ ਵੀ ਸੋਜ ਆਈ ਪਈ। ਹਾਂ, ਹੱਥ ਨਹੀਂ ਲਾਉਂਦਾ।
ਹਾਂ ਬਾਈ, ਆਦੇ ਇਧਰਲੇ ਪਾਸੇ ਆਦੇ ਸੋਜ ਹੁਣ ਜ਼ਿਆਦੇ ਹੋਇਆ ਪਿਆ।
ਹਾਂਜੀ ਹਾਂਜੀ, ਆ ਇਹਦੀ ਕੱਟੀ ਹੈ।
ਲੋ ਮਿੱਤਰੋ, ਕੱਦ ਕਾਠ ਵੀ ਤੁਸੀਂ ਦੇਖ ਸਕਦੇ ਹੋ ਤੇ ਲక్ష్ਮੀ ਡੇਅਰੀ ਫਾਰਮ ਦਾਰੇ ਦੀ ਹੈ। ਤੇ ਇਹ ਆਪਣੇ ਕੋਲੇ ਮਾਂ ਘਰੇ ਸੀ ਇਹਦੀ ਵੀ?
ਹਾਂ, ਮਾਂ ਘਰੇ ਸੀ, ਇਹਦਾ ਬਾਈ ਲੀਟਰ ਦੁੱਧ ਸੀ ਇਹਦੀ ਮਾਂ ਦਾ ਜੀ।
ਇਹਦੀ ਮਾਂ ਦਾ ਵੀ ਬਾਈ ਲੀਟਰ ਦੁੱਧ ਸੀਗਾ।
ਹਾਂਜੀ ਹਾਂਜੀ, ਉਹ ਸੇਲ ਕਰਤੀ ਆਪਾਂ, ਮਿੱਤਰ ਨੂੰ ਦਿੱਤੀ ਆਪਾਂ।
ਓਕੇ, ਕੋਈ ਨਾ, ਹੁਣ ਵੀ ਇਹਨੇ ਸੈੱਟ ਹੋ ਜਾਣਾ, ਇਹਨੇ ਦੁੱਧ ਤੇ ਫੇਰ ਵੀ ਆ ਜਾਣਾ।
ਹਾਂਜੀ ਹਾਂਜੀ, ਹੋ
ਹੁਣ ਦੁੱਧ ਕਿੰਨੇ ਤੇ ਆ ਗਈ ਕਿਰਾ?
ਹੁਣ ਇਹ ਬਾਰਾਂ ਤੇਰਾਂ ਲੀਟਰ ਦੇ ਜੀ।
ਉਹ ਫਿਰ ਘਟ ਗਈ ਹਨਾ ਉਹਨਾਂ ਕੁ ਦੁੱਧ ਸਾਈਡ ਤੇ। ਅੱਛਾ, ਇਹ ਫੀਮੇਲ ਕਾਫ ਦਿੱਤੀ ਇਹਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਇਹ ਵੀ ਬਹੁਤ ਸੋਹਣਾ ਬੱਚਾ ਹੈ ਬਾਈ, ਬਹੁਤ ਸੋਹਣੀ ਤਿਆਰ ਹੋ ਗਈ ਇਹ ਵੀ।
ਹਾਂਜੀ ਹਾਂਜੀ, ਪੂਰੀ ਵਧੀਆ ਜੀ।
ਹਾਂ, ਕਿਉਂਕਿ ਕਹਿੰਦੇ ਹੁੰਦੇ ਆ ਛੋਟੇ ਹੁੰਦੇ ਬੱਚੇ ਦੀ ਪਤਾ ਲੱਗ ਜਾਂਦਾ ਬੱਚ।
ਪੂਛ ਵੀ ਜੈਡ ਬਲੈਕ ਹੈ ਜੀ, ਜੈਡ ਬਲੈਕ ਹੈ ਜੀ ਪੂਛ ਵੀ।
ਹਾਂ, ਜਮਾਂ ਜੈਡ ਬਲੈਕ ਬੱਚੀ ਆਈ ਹੈ ਨਾ।
ਹਾਂਜੀ, ਇਹ ਐਮ ਉਨੱਤੀ ਦੀ ਹੈ ਜੀ।
ਇਹ ਕਿਹੜੇ ਝੋਟੇ ਦੀ ਸੀ ਆਪਣੀ? ਐਮ ਉਨੱਤੀ ਦੀ।
ਇਹ ਟੀਕਾ ਭਰਿਆ ਜੀ ਆਪਣੇ ਨੇ ਸਰਮੇ ਨੇ ਜੀ, ਤੁਹਾੜੀ ਵਾਲਾ ਡਾਕਟਰ ਜਗਸੀਰ।
ਠੀਕ ਹੈ। ਹਾਂ ਹਾਂ, ਨਹੀਂ ਉਹ ਪਹਿਲਾਂ ਤੋਂ ਵਧੀਆ ਟੀਕਿਆਂ ਦਾ ਕੰਮ ਕਰਦਾ ਉਹ, ਜਿਹੜੇ ਪੁਰਾਣੇ ਪੁਰਾਣੇ ਸਾਹਮਣੇ ਪਏ ਆ।
ਹਾਂ, ਉਹਨੇ ਭਰਿਆ। ਹਾਂਜੀ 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 ਹਾਂਜੀ, ਨਹੀਂ ਉਹਦੇ ਨਾਲ ਮਿੱਤਰਤਾ ਆਪਣੀ ਪੂਰੀ ਹੈ ਜੀ।
ਤੇ ਆਪਦੇ ਜਿੱਥੇ ਜਾਂਦਾ ਉਹ ਉੱਥੇ ਭਰਦਾ ਵੀ ਚੰਗਾ ਟੀਕਾ ਹੀ ਆ ਉਹ, ਜਿਹੜਾ ਪੁਰਾਣਾ ਪੁਰਾਣਾ ਸਾਹਮਣੇ ਵਾ ਨਾ ਕੋਈ। ਹਾਂ ਬਿਲਕੁਲ।
ਹਾਂਜੀ
ਲਓ ਵੀ ਮਿੱਤਰੋ, ਤੇ ਨਾ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਕਰਨੀ ਹੈ ਤੇ ਕਮੈਂਟ ਵੀ ਕਰਨੀ ਹੈ। ਤੇ ਦੇਖੋ ਤਾਂ ਮੱਝ ਦਾ ਹੁਣ ਗੇੜਾ ਵੀ ਦਵਾਉਣੇ ਆ, ਹਜੇ ਇਹਦੇ ਦਿਨ ਵੀ ਪੁੱਛਦੇ ਆ ਤੇ ਇਹਦੀ ਗੱਭਣ ਕਿਹੜੇ ਤੋਂ ਉਹ ਵੀ ਪੁੱਛਦੇ ਆ। ਤੇ ਆ ਵੀ ਕੱਟੀ ਇਸੇ ਦੀ ਹੈ ਬਾਈ?
ਹਾਂਜੀ, ਇਹ ਚੈਨਲ ਦੀ ਵੀ ਹੈ। ਇਹ ਤੇਰਾਂ ਮਹੀਨਿਆਂ ਦੀ ਹੋ ਗਈ।
ਅੱਛਾ, ਇਹ ਤੇਰੇ ਇਹ ਮਗਰਲੇ ਸੂਏ ਦੀ ਹੋ ਗਈ।
ਹਾਂਜੀ, ਇਹ ਮਗਰ।
ਠੀਕ ਆ, ਇਹ ਐਚ ਐਲ ਡੀ ਬੀ ਦੇ ਸੀਮਨ ਦੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਉਹ ਸਟਰਾ ਤੁਹਾਡੇ ਕੋਲੇ ਸਾਹਮਣੇ ਵੀ ਹੈ ਨਾ, ਤੁਸੀਂ ਕਹਿੰਦੇ ਫੋਟੋ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਤੇਰੇ ਬਾਈ ਹਜੇ ਮੱਝ ਦੇ ਦਿਨ ਕਿੱਦੇ ਪੂਰੇ ਹੋਣੇ ਆਪਣੀ ਦੇ?
ਪੰਦਰਾਂ ਤਰੀਕ ਨੂੰ ਜੀ।
ਅੱਛਾ, ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ। ਉਹ ਹਜੇ ਕੱਚੀ ਫਿਰ ਬਹੁਤ ਦਿਖਾਈ ਦੇਈ ਜਾਂਦੀ ਨਾ।
ਹਾਂਜੀ ਹਾਂਜੀ,
ਹਜੇ ਤੁਸੀਂ ਦੇਖੋ ਮਿੱਤਰੋ, ਆਰਡਰ ਤੋਂ ਤੁਸੀਂ ਆਪ ਹੀ ਐਸਟੀਮੇਟ ਲਾ ਲਓ। ਠੀਕ ਹੈ, ਕਹਿੰਦੇ ਹੁੰਦੇ ਆ ਦੱਸਣ ਨਾਲ ਵੀ ਨਹੀਂ ਬਾਹਲਾ, ਤੇ ਜਿਹੜੇ ਭਰਾਵਾਂ ਨੂੰ ਤਾਂ ਨੌਲੇਜ ਆ ਤੇ ਉਹਨਾਂ ਨੂੰ ਤਾਂ ਪਤਾ ਹੀ ਹੈ। ਤੇ ਹਜੇ ਆਰਡਰ ਐ ਮੰਨ ਲਓ ਵੀ ਹਜੇ ਜਿਵੇਂ ਦੁੱਧ ਸੁੱਕੇ ਸੁਕਾਈਆਂ ਹੋਣਗੀਆਂ ਨਾ, ਉਵੇਂ ਜੇਕਰ ਆਰਡਰ ਹਜੇ ਕੀਤਾ ਵਾ। ਤੇ ਹਜੇ ਕਿਉਂਕਿ ਪੰਦਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ। ਤੇ ਮੇਰੇ ਹਿਸਾਬ ਦੇ ਨਾਲ ਤਾਂ ਜਿਵੇਂ ਬਾਈ ਨਾਲ ਗੱਲ ਕਰਦਾ ਸੀ, ਮੈਂ ਕਿਹਾ ਵੀ ਹਜੇ ਬਾਈ ਦਾ ਹੀ ਤਾਂ ਇਹਦੀ ਕੋਈ ਹੈ ਨਹੀਂ, ਤੇ ਘੱਟੋ ਘੱਟ ਨਾ ਵਾਲੀ ਇਹ ਪੰਦਰਾਂ ਤੋਂ ਵੀਹ ਦੇ ਵਿਚਾਲੇ ਸੂਣਾ, ਪੰਦਰਾਂ ਨੂੰ ਦਿਨ ਪੂਰੇ ਕਰਕੇ ਉਦੋਂ ਬਾਅਦ ਹੀ ਸੂਊਗੀ। ਤੇ ਖੋਲੀਏ ਬਾਈ ਇਹਨੂੰ, ਦਿਖਾਈਏ ਆਪਾਂ ਤੋਰ ਕੇ ਵੀ।
ਖੋਲ ਦੇ ਵੀਰੇ, ਖੋਲ ਦੇ
ਤੇ ਬਾਈ ਧੀਰਾ ਬਾਈ ਕੋਲੇ ਖੜਾ, ਤੇ ਤੁਸੀਂ ਇਹਦਾ ਕੱਦ ਕਾਠ ਵੀ ਤੁਸੀਂ ਇੱਕ ਵਾਰੀ ਤਾਂ ਜ਼ਰੂਰ ਚੈੱਕ ਕਰੋ। ਤੇ ਬਹੁਤ ਸ਼ੌਕੀਨ ਝੋਟੀ ਹੈ, ਤਾਂ ਜਿਹਨੂੰ ਆਪਾਂ ਟੌਪ ਕਲਾਸ ਕਹਿ ਦਿੰਦੇ ਆ। ਤੇ ਵਜਨ ਵੁਜਨ ਵੀ ਬਾਈ ਤਾਂ ਬਾਕੀ ਛੋਟੀਆਂ ਮੱਝਾਂ ਚੋਂ ਨਹੀਂ, ਜਿਵੇਂ ਆਪਾਂ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਮੱਝਾਂ ਛੋਟੀਆਂ ਚੋਂ, ਬਹੁਤ ਡਬਲ ਮੱਝ ਤੇ ਵਜਨ ਵਾਲੀ, ਤਾਂ ਬਹੁਤ ਸੋਹਣੀ ਮੱਝ ਹੈ। ਤੇ ਤੁਹਾਨੂੰ ਤਕਰੀਬਨ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਪੂਰੀ ਵਧੀਆ ਤੁਹਾਨੂੰ ਦਿਖਾਈਏ ਸੌਂਕਾ ਦੀ। ਦੇਖੋ ਜੀ, ਦੇਖ ਸਕਦੇ ਹਾਂ ਸਿੰਗਾਂ ਸੁੰਗਾਂ ਕੰਨੀਆਂ, ਆਰਡਰ ਕੰਨੀਆਂ। ਹਜੇ ਤਾਂ ਜਦੋਂ ਆਰਡਰ ਤੇ ਭਰ ਲਿਆ ਬਾਈ ਕਹਿੰਦਾ ਗੱਲਬਾਤ ਹੀ ਐਂਡ ਕਰ ਦਿੰਦੀ ਹੈ, ਕਿਉਂਕਿ ਹਜੇ ਮਗਰ ਨੂੰ ਤਾਂ ਗਿੱਠ ਆਰਡਰ ਬਾਹਰ ਕੱਢਿਆ ਹੁੰਦੀ ਹੈ। ਤਾਂ ਲਓ ਜੀ, ਕਰੋ ਚੈੱਕ। ਤੇ ਕਿਉਂਕਿ ਬਾਈ ਨੂੰ ਤੁਹਾਨੂੰ ਦੱਸਿਆ, ਜਿਵੇਂ ਦੱਸਿਆ ਵੀ ਬਾਈ ਪਹਿਲਾਂ ਤੋਂ ਇਹਨੇ ਮਾੜਾ ਪਸ਼ੂ ਨਹੀਂ ਕੋਈ ਵੀ ਪਾਲਿਆ, ਜਿਹੜੀ ਵੀ ਮੱਝ ਪਾਲੀ ਹੈ ਪਹਿਲਾਂ ਤੋਂ ਵੀ ਇਹ ਚੰਗੀਆਂ ਮੱਝਾਂ ਵਾਲੀ, ਜਿਵੇਂ ਅੱਗੇ ਵੀ ਅਸੀਂ
ਬਾਈ।
ਦੇਖੋ ਹਨਾ।
ਲੈ ਆ
ਬਹੁਤ ਬਹੁਤ ਹਾਈਟ ਆ ਬਾਈ,
ਮਾਂ ਦੀ।
ਬਾਕੀ ਕੋਈ ਦੋ ਰਾਇ ਨਹੀਂ ਬਾਈ। ਝੋਟੀ ਸਕੀਨ ਹੀ ਬਹੁਤ ਆ, ਪਿੱਠ ਪੁੜੇ ਦੀ ਦੇਖ ਸਕਦੇ ਆ ਮਿੱਤਰੋ, ਤੇ ਆਰਡਰ ਕਰਨੀ ਤੁਸੀਂ ਦੇਖ ਸਕਦੇ ਆ। ਹਜੇ ਤਾਂ ਨਾਲੇ ਤੁਸੀਂ ਐਂ ਦੇਖ ਲਓ ਵੀ ਹਜੇ ਤਾਂ ਅੱਧ ਵੀ ਨਹੀਂ ਦੁੱਧ ਦਾ ਇਹਨੇ ਭਰਿਆ। ਤਾਂ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਮੈਂ ਜੇਕਰ ਬਸ ਚੱਡਾ ਸਾਰਾ ਹਜੇ ਤਾਂ ਮਗਰ ਤਾਂ ਬਾਲੀ ਆ ਆਹ ਸਾਰੇ। ਤੇ ਹਜੇ ਸੌਂਕਾ ਦੀ ਇਹਨੇ ਜਿਹੜੇ ਆਹ ਵਾਲ ਹੈ ਇਹਨੇ ਆਹ ਸਾਰੇ ਇੱਥੋਂ ਤੱਕ ਆ ਜਾਣਾ।
ਹੂੰ
ਦੇਖੋ ਇਹਦਾ ਜਿਹੜਾ ਆਰਡਰ ਆ ਨਾ, ਆਹ ਸਾਰਾ ਜਿਹੜਾ ਖਾਲੀ ਪਿਆ।
ਹਾਂ, ਇਹ ਤਾਂ ਇੱਥੇ ਆਏ ਨੇ ਜੀ, ਐਂ ਲੱਗ ਜਾਣਾ ਨਾਲ ਜਿਵੇਂ ਐਚ ਐਫ ਦਾ ਹੁੰਦਾ ਗਾਂ ਦਾ।
ਅੱਛਾ ਅੱਛਾ, ਉਵੇਂ ਜੇਕਰ ਇਹਦਾ ਗਿੱਠ ਬਾਹਰ ਨੂੰ ਉਹੀ ਗਿੱਠ ਕੱਢ ਲੈਣਾ ਇਹਨੇ।
ਹਾਂਜੀ,
ਠੀਕ ਆ। ਤੇ ਧੀਰੇ ਬਾਈ ਇਹ ਗੱਭਣ ਕਿਹੜੇ ਤੋਂ ਕਰਾਈ ਐ ਆਪਾਂ?
ਇਹ ਸਿਕੰਦਰ ਤੋਂ ਕਰਾਈ ਲక్ష్ਮੀ ਡੇਅਰੀ ਵਾਲੇ ਤੋਂ।
ਅਸਾਂ ਲక్ష్ਮੀ ਡੇਅਰੀ ਫਾਰਮ ਦੇ ਸਿਕੰਦਰ ਤੋਂ ਗੱਭਣ ਹੈ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਐਤੀ ਫਿਰ ਤੁਹਾਨੂੰ ਹੁਣ ਬਸ ਕੱਲੀਆਂ ਗਾਵਾਂ ਕੰਨੀ ਆ ਗਏ,
ਬਸ ਗਾਵਾਂ ਕੰਨੀ ਆ ਗਈ। ਇੱਕ ਤਾਂ ਫਿਰ ਇੱਧਰ ਉਹੀ ਟਾਈਮ ਧਾਰਾਂ ਦਾ ਇਹਦਾ ਹੁੰਦਾ ਜੀ, ਉਹੀ ਉੱਧਰ ਹੁੰਦਾ, ਫਿਰ ਆਹੀ ਕਰਕੇ ਦੁਕਾਨ ਦੀ ਵੀ ਟਾਇਰਾਂ ਦਾ ਕੰਮ ਵਧ ਗਿਆ ਜੀ ਆਪਣਾ।
ਇੱਕ ਨਾਲ ਫਿਰ ਦੁਕਾਨ ਦਾ ਹੋ ਗਿਆ ਹਨਾ ਜੀ। ਹਾਂ ਬਿਲਕੁਲ, ਉੱਥੇ ਕਸ ਰਹਿੰਦਾ ਹਨਾ, ਚੌਵੀ ਘੰਟੇ ਨਾਲ ਬੈਠਣਾ ਪੈਂਦਾ ਮੁਲਾਜ਼ਮਾਂ ਦੇ।
ਹਾਂਜੀ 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 ਹਾਂਜੀ
ਠੀਕ ਹੈ। ਤੇ ਆਓ ਫਿਰ ਚਵਾਈ ਦੀ ਫਿਰ ਔਖਾ ਹੋ ਜਾਂਦਾ ਹਨਾ।
ਹਾਂਜੀ ਬਾਈ, ਹਾਂਜੀ।
ਨਾਲ ਇੱਕ ਚੀਜ਼ ਹੋਰ ਵੀ ਹੈ ਬਾਈ, ਪਹਿਲਾਂ ਮੱਝ ਨੂੰ ਆਪਾਂ ਅਲੱਗ ਸਾਂਭਦੇ ਹਾਂ, ਗਾਵਾਂ ਨੂੰ ਅਲੱਗ ਸਾਂਭਦੇ ਹਾਂ, ਫਿਰ ਉਹ ਸਿਸਟਮ ਲੋਟ ਨਹੀਂ ਆਉਂਦਾ ਹੁੰਦਾ।
ਹੂੰ ਲੱਗ ਸਾਹਮਣੇ। ਹਾਂਜੀ, ਲੋਟ ਨਹੀਂ ਹੁੰਦਾ।
ਮੈਂ ਵੀ ਜਿਵੇਂ ਅੱਗੇ ਕਹਿਣਾ ਹੁੰਦਾ ਵੀ ਜਿਹੜਾ ਭਰਾ ਗਾਵਾਂ 'ਚ ਹੈ ਉਹ ਤਾਂ ਸੌਂਕਾ ਦੀ ਗਾਵਾਂ ਦੀ ਸਲਾਹ ਲੈ ਕੇ ਗਾਵਾਂ ਵਾਲੇ ਪਾਸੇ ਰਹੋ, ਤੇ ਜਿਹੜੇ ਬੰਦੇ ਮੱਝਾਂ 'ਚ ਆ ਤੇ ਉਹ ਮੱਝਾਂ ਦੀ ਸਲਾਹ ਲੈ ਕੇ ਮੱਝਾਂ ਵਾਲੇ ਪਾਸੇ ਰਹੋ, ਕਿਉਂਕਿ ਦੋਨੇ ਚੀਜ਼ਾਂ ਸਾਂਭਦੀਆਂ ਨਹੀਂ।
ਹਾਂਜੀ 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 ਹਾਂਜੀ। ਸਮਝ ਗਿਆ ਜੀ। ਹਾਂਜੀ
ਹਾਂਜੀ, ਮੇਰੇ ਕੋਲੇ ਹੁਣ ਦੋ ਦੋ ਤਿੰਨ ਗਾਵਾਂ ਹੀ ਆ, ਪਰ ਮੈਥੋਂ ਉਹੀ ਲੋਟ ਨਹੀਂ ਆਉਂਦੀਆਂ ਹੁੰਦੀਆਂ, ਕਿਉਂਕਿ ਸਾਂਭਦੇ ਮੱਝਾਂ ਦੇ ਹਿਸਾਬ ਨਾਲ ਆ ਬਾਈ, ਉਹਨਾਂ ਨੇ ਹੁਣ ਮੱਝਾਂ ਦੇ ਹਿਸਾਬ ਨਾਲ ਖੁਸ਼ ਨਹੀਂ ਰਹਿੰਦੀਆਂ ਗਾਵਾਂ।
ਹਾਂਜੀ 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 ਹਾਂਜੀ।
ਗਾਵਾਂ ਦਾ ਪ੍ਰੋਸੈਸ ਹੋਰ ਹੈ। ਤੇ ਇਹ ਆਪਾਂ ਗੱਭਣ ਵੀ ਦੱਸਤਾ, ਪੰਦਰਾਂ ਤਰੀਕ ਨੂੰ ਇਹਨੇ ਸੂਣਾ। ਤੇ ਬਾਈ ਨੰਬਰ ਬੋਲਿਓ।
ਅਠਾਨਵੇਂ ਇੱਕ ਤਰਵੰਜਾ
ਅਠਾਨਵੇਂ ਇੱਕ ਸੌ ਤਰਵੰਜਾ ਅਠਵੰਜਾ ਪੰਜ ਸੌ ਅਠੱਤੀ।
ਅਠਵੰਜਾ ਪੰਜ ਅਠੱਤੀ। ਹਾਂਜੀ।
ਠੀਕ ਹੈ ਜੀ। ਬਾਕੀ ਵੀਰੇ ਸਕਰੀਨ 'ਤੇ ਵੀ ਚਲਾਵਾਂਗੇ। ਜ਼ਿਆਦਾ ਜਾਣਕਾਰੀ ਲਈ ਬਾਈ ਧੀਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ। ਪਿੰਡ ਭਾਈਰੂਪਾ ਜੀ, ਜ਼ਿਲ੍ਹਾ ਬਠਿੰਡਾ। ਇੱਧਰੋਂ ਸਲਾਦਪੁਰਾ ਵੀ ਕੋਲੇ ਆ ਜਾਂਦਾ, ਇੱਧਰੋਂ ਭਗਤਾ ਵੀ ਨੇੜੇ ਰਹਿ ਜਾਂਦਾ, ਰਾਮਪੁਰਾ ਫੂਲ ਵੀ ਨੇੜੇ ਰਹਿ ਜਾਂਦਾ, ਇਹ ਵਿਚਾਲੇ ਜੇ ਆ ਜਾਂਦਾ। ਅਤੇ ਮੇਰਾ ਪਿੰਡ ਵੀ ਇੱਥੋਂ ਬਿਲਕੁਲ ਨੇੜੇ ਹੀ ਰਹਿ ਜਾਂਦਾ, ਇੱਥੋਂ ਅੱਠ ਕਿਲੋਮੀਟਰ ਹੀ। ਤਾਂ ਬਾਕੀ ਤੁਸੀਂ ਆ ਕੇ ਦੇਖੋਗੇ ਤਾਂ ਤੁਹਾਡੇ ਨਾਲ ਇਹ ਵਾਅਦਾ, ਜਿਹਨੂੰ ਆਪਾਂ ਨਹੀਂ ਕਹਿੰਦੇ ਯਾਰ ਵੀ ਰੂਹ ਖੁਸ਼ ਜੇ ਕੋਈ ਭਾਲਣ ਜਾਵੇ ਮੱਝ, ਜਿਹੜਾ ਬੰਦਾ ਕਹਿੰਦਾ ਵੀ ਹਾਂ ਯਾਰ ਵੀ ਮੈਨੂੰ ਦੁੱਧ ਵੀ ਚਾਹੀਦਾ, ਉੱਨੀ ਕਿਲੋ ਇਹਦਾ ਦੁੱਧ ਮਗਰਲੇ ਸੂਏ ਦਿੱਤਾ ਵਾ, ਦੂਜੇ ਸੂਏ ਤੀਜੇ ਸੂਏ ਦੀ ਤਿਆਰੀ ਹੈ ਤੇ ਵੀਹ ਪਲੱਸ ਦੀ ਇਹਦੀ।
ਵੀਹ ਪਲੱਸ ਕੱਢੂ ਜੀ ਆਰਾਮ ਨਾਲ, ਗਾਰੰਟੀ ਨਾਲ, ਗਾਰੰਟੀ ਨਾਲ ਕੱਢੂ ਜੀ ਵੀਹ ਪਲੱਸ
ਹਾਂ, ਯਕੀਨ ਜਿਹੇ ਵਾਲਾ ਕੰਮ ਬਣਿਆ ਵਾ ਇਹ ਮੱਝ ਤੇ। ਤੇ ਕਿਉਂਕਿ ਬਾਈ ਕੋਲੇ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਤੋਂ ਵੀ ਘੱਟ ਪਸ਼ੂ ਵਾਲਾ ਊਂ ਹੀ ਨਹੀਂ ਪਾਲਿਆ। ਤੇ ਆਹ ਝੋਟੀ ਦੀ ਵੀ ਤੁਹਾਨੂੰ ਜਿਵੇਂ ਦੱਸਿਆ ਡਿਟੇਲ, ਇਹਨੇ ਵੀ ਬਹੁਤ ਚੰਗਾ ਦੁੱਧ ਕੱਢਣਾ ਸੀ ਅਗਲੇ ਸੂਏ ਨੂੰ, ਚੱਲ ਕਰਮ ਵਾਲੀ ਹੋਰ ਵੀ ਦੁੱਧ ਚੰਗਾ ਦੇ ਦੂਗੀ। ਤਾਂ ਚਾਰੇ ਪਾਸੇ ਕੋਸ਼ਿਸ਼ ਮੇਰੀ ਐਂ ਸੀ ਵੀ ਤੁਹਾਨੂੰ ਸਿੰਗਾਂ ਤੋਂ ਲਾ ਕੇ ਤਾਂ ਦੇਖ ਸਕਦੇ ਹੋ ਤੁਸੀਂ ਸਕੀਨ ਸਕੂਨ। ਤਾਂ ਝੋਟੀ ਜਿਹਨੂੰ ਆਪਾਂ ਜਮਾ ਐਂਡ ਕਹਿ ਸਕਦੇ ਹਾਂ ਬਾਈ, ਇਹਦੀ ਕੱਟੀ ਦੀ ਮਾੜਾ ਸਿਰ ਜਾ ਪਾਸੇ ਕਰੋ, ਮੱਝ ਨੂੰ ਇੱਧਰ ਝਾਕਣ ਦੇ ਮਾੜਾ ਜਿਹਾ, ਆਪਾਂ ਫਰੇਮ ਚ ਇੱਕ ਵਾਰੀ ਲੈ ਲਈਏ। ਹਾਂਜੀ, ਲਓ ਵੀ ਮਿੱਤਰੋ, ਦੇਖੋ ਇਹ ਮਾਵਾਂ ਧੀਆਂ ਖੜੀਆਂ, ਬਾਈ ਖੜਾ ਸੈਂਟਰ 'ਚ।
ਬਾਈ। ਤੇ
ਧੰਨਵਾਦ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਕਰ ਦਿਓ ਸ਼ੇਅਰ ਵੀਡੀਓ।
ਤੇਰੇ ਤੇਰਾ ਮਹੀਨਾ ਹੀ ਲੱਗਦੀ ਹੈ ਬਾਈ।
ਬਹੁਤ ਬਹੁਤ ਡਬਲ ਆ ਬਾਈ ਇਹ, ਦੋ ਮਹੀਨਿਆਂ ਬਾਅਦ ਟੀਕਾ ਦੇ ਦੋਗੇ ਇਹਦੇ ਹਨਾ?
ਹਾਂ ਹਾਂ ਬਾਈ।
ਹਾਂ ਬਿਲਕੁਲ, ਫਿਰ ਆਈਂ ਹੋਵੇ ਬਾਈ ਸਮਾਈ ਤਾਂ ਫਿਰ ਫੇਰ ਹੀ ਐਚ ਐਫ ਗਾਵਾਂ ਦੇ ਬਰੋਬਰ ਹੀ ਇਹ ਸੂਪੂ, ਜਿਵੇਂ ਪੰਦਰਾਂ ਸੋਲਾਂ ਮਹੀਨੇ ਦੇ ਟੀਕਾ ਲੈ ਲੂ ਪੱਕਾ।
ਹਾਂਜੀ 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 ਹਾਂਜੀ।
ਹਾਂਜੀ ਠੀਕ ਆ ਜੀ ਬਾਈ, ਧੰਨਵਾਦ।